ਮੌਜੂਦਾ ਵਿਧਾਇਕ ਹਲਕਾ ਫਤਿਹਗੜ੍ਹ ਚੂੜੀਆਂ, ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਜਾਮਨੀ ਗੋਮਰ ਜੀ, ਜੋ ਲੋਕ ਸਭਾ ਦੇ ਉਮੀਦਵਾਰ ਨੇ। ਮੈਂ ਪਿੰਡ ਰੰਗੜ ਨੰਗਲ ਐਜ ਇੱਥੇ ਆਉਣ ਤੇ ਇਹਨਾਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ ਹਾਂ ਤੇ ਆਪਣੇ ਰੰਗੜ ਨੰਗਲ ਦੀ ਸਮੁੱਚੀ ਟੀਮ ਦਾ ਵੀ, ਮੇਰੀਆਂ ਭੈਣਾਂ, ਮਾਤਾਵਾਂ, ਭਰਾਵਾਂ, ਵੀਰਾਂ, ਚਾਚਾ ਤਾਇਆਂ ਦਾ ਵੀ ਸਿਰ ਝੁਕਾ ਕੇ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਅੱਜ ਜੋ ਖੁਦ ਜਿਹੜਾ ਪ੍ਰੋਗਰਾਮ ਆ ਪਿੰਡ ਦਾ ਆਪ ਲਿਖਿਆ ਸੀ। ਸੋ ਇਹਨਾਂ ਨੂੰ ਵੀ ਸਾਰਿਆਂ ਨੂੰ ਮੈਂ ਕਹਿੰਦਾ ਵਾਂ ਵੀ ਬਹੁਤ ਹੀ ਵਧੀਆ ਪ੍ਰੋਗਰਾਮ ਕਰ ਵਿਖਾਇਆ ਉਹਨਾਂ ਨੇ। ਮੈਂ ਉਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਮੈਂ ਸਾਰੀ ਉਮਰ ਦਾ ਹੀ ਪਿੰਡ ਵਾਲਿਆਂ ਦਾ, ਤ੍ਰਿਪਤਜਿੰਦਰ ਬਾਜਵਾ ਜੀ ਦਾ ਹੀ ਕਰਜ਼ਦਾਰ ਰਹੂੰਗਾ, ਕਿਉਂਕਿ ਪਹਿਲਾਂ ਵੀ ਪਿੰਡ ਦਾ ਜਦੋਂ ਸਰਪੰਚ ਬਣਿਆ, ਫਾਦਰ ਸਾਹਿਬ ਦੇ ਨਾਲ ਇਹਨਾਂ ਦਾ ਬਹੁਤ ਹੀ ਨਿੱਜੀ ਪਿਆਰ ਆ ਸ਼ੁਰੂ ਤੋਂ ਉਹਨਾਂ ਦਾ। ਪਹਿਲਾਂ ਮੈਨੂੰ ਇਹਨਾਂ ਨੇ ਸਰਪੰਚ ਬਣਾਉਣ ਵਿੱਚ ਦੋ ਵਾਰੀ ਵੀ ਮੇਰੀ ਬਹੁਤ ਹੀ ਹੈਲਪ ਕੀਤੀ, ਫਿਰ ਜ਼ਿਲ੍ਹਾ ਜਨਰਲ ਸਕੱਤਰ ਬਣਾਇਆ, ਜ਼ਿਲ੍ਹਾ ਸ਼ਿਕਾਇਤ ਨਿਵਾਰਨ ਕਮੇਟੀ ਦਾ ਮੈਂਬਰ ਬਣਾਇਆ, ਫਿਰ ਜ਼ਿਲ੍ਹੇ ਦਾ ਮੀਤ ਪ੍ਰਧਾਨ ਲਾਇਆ। ਫਿਰ ਕਦੀ ਸੋਚਿਆ ਵੀ ਨਹੀਂ ਸੀ ਵੀ 2012 ਦੇ ਵਿੱਚ ਮੈਂ ਟਿਕਟ ਲੈਣ ਵਾਸਤੇ ਉਦੋਂ ਬਾਜਵਾ ਸਾਹਿਬ ਕੋਲ ਗਏ ਸੀ, ਉਦੋਂ ਤੋਂ ਲੈ ਕੇ ਚੱਲੇ ਸੀ ਤੇ ਬਾਜਵਾ ਸਾਹਿਬ ਨੇ ਇਹ ਐਰਕੀ ਜਿਹੜੀ ਕਾਮਨਾ ਮਨ ਦੀ ਪੂਰੀ ਕੀਤੀ। ਪੈਸੇ ਪਿੰਡ ਰੰਗੜ ਨੰਗਲ ਨੂੰ ਦਿੱਤੇ ਤੇ ਮੈਂ ਆਪਣੇ ਦਿਲੋਂ ਕੰਮ ਕਰਕੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਕੀਤਾ ਤੇ ਪੂਰੀ ਇਮਾਨਦਾਰੀ ਨਾਲ ਕੀਤਾ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, 2 ਮਿੰਟਾਂ 'ਚ ਹੀ ਦੱਸ ਦਿੰਦਾ। ਐਸਸੀ ਬੀਸੀ ਵਰਗ ਦਾ ਸੋਚਦੀ, ਉਹ ਕਈ ਧਰਮਾਂ ਦੇ ਵਿੱਚ ਨਹੀਂ ਪੈਂਦੀ ਵੀ। ਜੇ ਅਕਾਲੀ ਦਲ ਨੂੰ ਵੀ ਆਪਾਂ ਵੋਟ ਪਾਉਂਦੇ ਆ, ਉਹ ਵੀ ਬੀਜੇਪੀ ਨੂੰ ਜਾਂਦੀ ਜੇ। ਜੇ ਕਿਸਾਨ ਇਹਨਾਂ ਦੀ ਵਿਰੋਧਤਾ ਨਾ ਕਰਦੇ ਤੇ ਅਕਾਲੀ ਤੇ ਬੀਜੇਪੀ ਇਕੱਠੇ ਹੋ ਜਾਣੇ ਸੀ। ਇਸ ਗੱਲ ਦਾ ਵੀ ਆਪਾਂ ਸਾਰਿਆਂ ਨੂੰ ਪਤਾ ਵਾ। ਸੋ ਆਪਾਂ ਤਕੜੇ ਹੋ ਕੇ ਭੈਣ ਜੀ ਜਾਮਨੀ ਜੀ ਨੂੰ 1 ਤਰੀਕ ਵਾਲੇ ਦਿਨ ਪੰਜੇ ਦਾ ਬਟਨ ਦਬਾ ਕੇ ਰੰਗੜ ਨੰਗਲ ਤੋਂ ਬਹੁਤ ਹੀ ਵੱਡੀ ਲੀਡ ਦੇ ਕੇ ਜਿਤਾਉਣਾ ਵਾ। ਸੋ ਮੈਂ ਇੰਨਾ ਹੀ ਕਹਿੰਦਾ ਫਤਿਹ ਬੁਲਾਉਣਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਬਣਾਈ ਸੀ। ਤੇ ਹੁਣ ਜਿਹੜੀ ਸੜਕ ਇਹ ਫੋਰ ਲੇਨ ਹੋਣ ਡਈ ਆ, ਜਦੋਂ 5.5 ਸਾਲ ਬਾਬੇ ਨਾਨਕ ਦਾ ਆਇਆ ਤੇ 350 ਸਾਲਾ ਗੁਰੂ ਤੇਗ ਬਹਾਦਰ ਦਾ ਆਇਆ, ਤੇ ਸਾਡੇ ਸਾਰਿਆਂ ਦੀ ਖੁਸ਼ਕਿਸਮਤੀ ਸੀ। ਬੇਈਮਾਨੀ ਖਤਮ ਹੋਈ ਤੇ ਹੁਣ ਜਾਗੋ, ਇੱਕ ਵੋਟ ਨਾਲ ਦੋ ਕਲਿਆਣ ਹੋਣੇ ਨੇ, ਦੋ ਸਰਕਾਰਾਂ ਗਲੋਂ ਲੱਥਣੀਆਂ ਨੇ।
ਸੈਂਟਰੋ ਜੀ, ਮੋਦੀ ਸਾਹਿਬ ਜੀ, ਜਾਣੇ ਜ਼ਰੂਰੀ ਨੇ, ਨਹੀਂ ਤਾਂ ਮੁਲਕ ਨੂੰ ਖੇਰੂ ਖੇਰੂ ਕਰ ਦੇਣ।
ਦਿੱਤਾ ਜਾਏਗਾ। ਹੁਣ ਕਿਉਂਕਿ ਇੱਥੇ ਜਾਂ ਅਸੀਂ ਗੱਲ ਕਰੀਏ ਹਰ ਦੇਸ਼ ਦੇ, ਚਾਹੇ ਸਾਡੇ ਦੇਸ਼ ਦੇ ਨੌਜਵਾਨ ਬੱਚੇ, ਚਾਹੇ ਅਸੀਂ ਬਹੁਤ ਬਹੁਤ ਸ਼ੁਕਰ ਅਦਾ ਕਰਦੀ ਹਾਂ ਕਿ ਜਿਸ ਦਿਨ ਤੋਂ ਮੈਂ ਆਪਣੀ ਕੈਂਪੇਨ ਦੇ ਲਈ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ, ਉੱਥੇ 80 ਤੋਂ 90% ਮਹਿਲਾਵਾਂ ਮੀਟਿੰਗਸ ਅਟੈਂਡ।